ਲੋ ਜੀ, ਇੱਧਰ ਮੂੰਹ ਕਰ ਪਹਿਲੇ। ਆ ਕਿਸੇ ਨੇ ਦਾਣੇ ਦੂਣੇ ਨਹੀਂ ਪਾਉਣੇ। ਇੱਧਰ ਆ, ਇੱਧਰ ਆ। ਕਿੱਥੋਂ ਆਏ ਤੁਸੀਂ?
ਕਰੋ ਗੱਲ।
ਕਿੱਥੋਂ ਆਏ ਜੀ? ਪੇਪਰ ਤੇ ਮੋਹਰ ਦਿਖਾਈ ਲੱਗੀ ਉਹ ਪਹਿਲਾਂ।
ਅੱਛਾ, ਕਿਹਨਾਂ ਦੀ?
ਕਿਹਦੀ ਲੱਗੀ? ਤੂੰ ਸਾਡੇ ਘਰ ਕਹਿ ਗਿਆ ਸਰਪੰਚ ਦੀ।
ਸਰਪੰਚ ਕੋਲ ਗਏ ਆ।
ਹਾਂ ਹਾਂ, ਲਿਆ।
ਕੈਨੇਡਾ ਚਲਾ ਗਿਆ ਸੀ।
ਮੋਹਰ ਦਿਖਾ ਕਿੱਥੇ ਲੱਗੀ ਆ।
ਕਿਹੜੀ ਮੋਹਰ?
ਕਿੱਥੇ? ਤੂੰ ਮੇਰੇ ਇੱਥੇ ਵਾਈਫ ਨੂੰ ਇਹ ਗੱਲ ਕਹਿ ਕੇ ਕਿ ਮੋਹਰ ਲਾਈ ਆ ਉਧਰ ਘਰੇ, ਇੱਥੇ ਆ ਘਰੇ ਕਹਿ ਕੇ ਆਇਆ।
ਕਿਹੜੇ ਕਿਹੜੇ ਘਰੇ?
ਇੱਧਰ ਆ ਘਰੇ, ਇੱਧਰ ਪਿੱਛੇ।
ਆਓ ਹਾਂ।
ਠੀਕ ਹੈ ਨਾ? ਇੱਕ ਮਿੰਟ ਗੱਲ ਸੁਣ, ਕੌਣ ਹੈ ਤੁਸੀਂ?
ਸਿੰਘਾ, ਧੱਕਾ ਉੱਕਾ
ਇੱਕ ਮਿੰਟ, ਇੱਕ ਮਿੰਟ, ਤੈਨੂੰ ਮੈਂ ਸਿੰਘ ਦੱਸੂਗਾ ਤੇ ਕਿੰਗ ਦੱਸੂਗਾ ਕੌਣ ਹੈ। ਕਿਹੜੇ ਕਿਹੜੇ ਕਿੱਥੋਂ?
ਸਾਡੀ ਛਾਉਣੀ ਵੇਚ।
ਮੇਰੀ ਗੱਲ ਸੁਣ, ਤੇਰੀ ਛਾਉਣੀ ਮੰਗਣ ਦੀ ਆ ਕਿ ਵਰਤਾਉਣ ਦੀ ਆ? ਹੈ ਬਸ ਕਿਹੜੇ ਕਿਹੜੇ ਵਚਨ ਕਰਦੇ ਤੁਸੀਂ?
ਅਸੀਂ ਮੰਗਣ ਵਾਲੇ ਨਹੀਂ।
ਨਹੀਂ, ਤੁਹਾਨੂੰ ਇੱਕ ਮਿੰਟ, ਬਾਣਾ ਪਾ ਕੇ ਗੁਰੂ ਦਾ ਤੁਸੀਂ ਮੰਗਤੇ ਬਣ ਗਏ ਅੱਜ।
ਮੰਗਣ ਥੋੜੀ ਆਇਆ, ਬਾਣਾ ਪਾ ਕੇ।
ਕੀ ਕਰਦੇ? ਇੱਕ ਮਿੰਟ।
ਦਲ ਪੰਥ।
ਆ ਬੋਰਾ ਚੱਕਿਆ ਆ ਤੈਨੂੰ ਨਹੀਂ। ਇੱਕ ਮਿੰਟ, ਇੱਕ- ਚੁੱਪ ਚੁੱਪ। ਆਹ ਦੇਖੋ ਜੀ ਬੋਰਾ, ਠੀਕ ਹੈ ਜੀ, ਉਹ ਦੇ ਇਹ ਉਹ- ਉਹ- ਚੁੱਪ, ਉਧਰੋਂ ਵੀ ਬੀਬੀ ਆਟਾ ਪਾਉਣ ਲੱਗੀ।
ਉਹਨਾਂ ਦਾ, ਸਾਡਾ ਥੋੜੀ ਹੈ।
ਮੈਂ ਕਹਿੰਦਾ ਚੁੱਪ ਕਰ ਜਾ, ਕੈਮਰੇ ਸਾਰੇ ਲੱਗੇ ਹੋ ਆ।
ਕੋਈ ਗੱਲ ਨਹੀਂ, ਲੱਗੇ ਸਿੰਘਾ, ਤੂੰ ਸਾਡੇ ਨਾਲ ਜਿੱਦ ਨਾ ਜਦਾਈ ਨਾ ਕਰ।
ਠੀਕ ਹੈ ਨਾ? ਤੂੰ ਮੈਂ ਕਹਿੰਦਾ ਮੈਂ ਕਰਨੀ ਇੱਥੋਂ ਚਲੋ ਬਸ।
ਅਸੀਂ ਤੇਰਾ ਪਿੰਡ ਲੈ ਲੈਂਦੇ ਆ, ਨਹੀਂ ਕਹਿੰਦਾ ਤੁਸੀਂ ਚਲੇ ਜਾਂਦੇ। ਸਿੱਧੀ ਗੱਲ ਹੈ।
ਗੋਇੰਗ ਟੂ, ਠੀਕ ਹੈ ਨਾ? ਕਿੱਦਾਂ?
ਉਦਾਂ ਸਿੱਧੀ ਦਾ ਵਜਨ ਦੇ ਭਾਈ ਚਲਾ ਜਾ।
ਉਹ ਕਿਉਂ? ਮੇਰੀ ਗੱਲ ਸੁਣ, ਹੋਰ ਕੋਈ ਗੁਰੂ ਦਾ ਸਿੱਖ ਹੋਵੇ ਉਹਦਾ ਸਤਿਕਾਰ ਕਰਦੇ ਆ। ਇੱਕ ਮਿੰਟ ਗੱਲ ਸੁਣ, ਤੁਸੀਂ ਕੌਣ ਆ ਬਈ?
ਸਾਡੀ ਛਾਉਣੀ ਨਹੀਂ ਆਈ।
ਹੈ ਕਿਹੜੀ ਛਾਉਣੀ ਹੈ ਤੇਰੀ? ਤੁਸੀਂ ਮੰਗਤਿਆਂ ਦੀ ਛਾਉਣੀਆਂ ਬਣਾਤੀਆਂ, ਗੁਰੂ ਦੇ ਖਾਲਸੇ ਲੰਗਰ ਲਾਉਂਦੇ ਫਿਰਦੇ ਆ ਥਾਂ ਥਾਂ ਤੇ। ਹੈ ਨਹੀਂ, ਗੁਰੂ ਦੇ ਖਾਲਸਿਆਂ ਦਾ ਕੰਮ ਹੈ ਲੰਗਰ ਲਾਉਣਾ, ਤੁਸੀਂ ਮੰਗਤੇ ਬਣ ਗਏ ਤੁਸੀਂ।
ਸਾਡੀ ਛਾਉਣੀ ਆਈ, ਕੋਈ ਗੱਲ।
ਤੁਰ ਤੁਰ ਇੱਥੋਂ, ਠੀਕ ਹੈ? ਆ ਦੇਖ ਲੈ।
ਅਰੇ ਵੀ ਸਿੰਘਾ ਤੇ
ਮੰਗਤੇ ਹੋ, ਸ਼ਰਮ ਕਰੋ, ਠੀਕ ਆ? ਬਾਣਾ ਪਾ ਕੇ ਅੱਜ ਤੋਂ ਬਾਅਦ ਜੇ ਕਿਤੇ ਮੰਗਤੇ ਨ- ਨਜ਼ਰ ਆ ਗਿਆ ਨਾ, ਦੇਖ ਲਓ ਬਈ ਸਾਧ ਸੰਗਤ ਜੀ, ਦੇਖੋ।
ਬਸ ਕਰ ਸਿੰਘਾ, ਬਸ ਕਰ।
ਠੀਕ ਆ, ਤੁਸੀਂ ਮੰਗਤੇ ਬਣਾਤਾ ਸਾਰਿਆਂ ਨੂੰ। ਆ ਦੇਖੋ ਜੀ, ਇਹ ਬਾਬਾ ਫੋਟੋ ਲਾਈ ਆ ਇਹ ਖੜ ਜਾ, ਖੜ ਜਾ, ਖੜ ਜਾ।
ਹੋਰ ਭਰ ਲੈ, ਭਰ ਲੈ, ਚੰਗੀ ਤਰ੍ਹਾਂ ਭਰ ਲੈ, ਚੰਗੀ ਤਰ੍ਹਾਂ।
ਰੋਕ ਬਿਜਲੀ ਨੂੰ ਦੱਸਾਂ, ਰੋਕ ਇਧਰ। ਆ ਹਾਲ ਇਹਨਾਂ।